ਸੱਦੇ ਤੇ ਇਸ ਬਰਨਾਲੇ ਦੀ ਧਰਤੀ ਤੇ ਇਕੱਠੇ ਹੋਏ ਇਨਸਾਫ ਪਸੰਦ, ਜਮਹੂਰੀਅਤ ਪਸੰਦ, ਲੋਕ ਪੱਖੀ ਸਾਥੀਓ, ਅੱਜ ਦੀ ਇਹ ਕਨਵੈਨਸ਼ਨ ਜੋ ਹੈ, ਇਹ ਪਿਛਲੇ ਸਮੇਂ ਦੇ ਵਿੱਚ ਜਲੰਧਰ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕਰਕੇ ਵੀ ਜੋ ਅੱਜ ਪੂਰੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਭਖਵਾਂ ਮਸਲਾ ਹੈ, ਫਲਸਤੀਨ ਦੇ ਲੋਕਾਂ ਦੇ ਹੱਕ ਦੇ ਵਿੱਚ ਖੜਨ ਦਾ ਔਰ ਉਹਨਾਂ ਦੀ ਹੋ ਰਹੀ ਨਸਲਕੁਸ਼ੀ ਦੇ ਖਿਲਾਫ ਇੱਕ ਅਜਿਹੀ ਬੁਲੰਦ ਆਵਾਜ਼ ਉਠਾਉਣ ਦਾ, ਉਸ ਦੇ ਸਿੱਟੇ ਵਜੋਂ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ। ਔਰ ਇਹ ਕਨਵੈਨਸ਼ਨ ਫਾਸ਼ੀ ਹਮਲਿਆਂ ਵਿਰੋਧੀ ਫਰੰਟ, ਜਿਸ ਦੀ ਬੁਨਿਆਦ 2019 ਦੇ ਵਿੱਚ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਰੱਖੀ ਗਈ ਸੀ, ਕਿਉਂਕਿ ਸਾਡੇ ਦੇਸ਼ ਦੇ ਵਿੱਚ 2014 ਤੋਂ ਲੈ ਕੇ 2019 ਤੱਕ ਦੇ 5 ਸਾਲਾਂ ਦਾ ਜੋ ਸਫ਼ਰ ਸੀ, ਉਸਨੇ ਇਹ ਲੋਕਾਂ ਦੇ ਸਾਹਮਣੇ ਮਸਲੇ ਰੱਖ ਦਿੱਤੇ ਸੀ, ਇਹ ਲੋਕਾਂ ਦੇ ਸਾਹਮਣੇ ਇਸ ਤਰ੍ਹਾਂ ਦੇ ਸਿੱਟੇ ਰੱਖ ਦਿੱਤੇ ਸੀ ਵੀ ਇਹ ਦੇਸ਼ ਦੇ ਉੱਤੇ ਜੋ 5 ਸਾਲਾਂ ਦਾ ਬੀਜੇਪੀ ਅਤੇ ਆਰਐਸਐਸ ਦਾ ਰਾਜ ਆ, ਔਰ ਉਹਨਾਂ ਨੇ ਜਿਸ ਢੰਗ ਦੇ ਨਾਲ ਸਾਡੇ ਦੇਸ਼ ਦੇ ਉੱਤੇ ਫਾਸ਼ੀ ਹਮਲੇ ਸ਼ੁਰੂ ਕੀਤੇ ਆ, ਕਿਉਂਕਿ ਅਗਸਤ ਦੇ ਵਿੱਚ ਆਰਟੀਕਲ 370 ਜੋ ਸੰਵਿਧਾਨ ਦੇ ਵਿੱਚੋਂ ਖਤਮ ਕਰਕੇ, ਆਰਟੀਕਲ 35A ਖਤਮ ਕਰਕੇ ਜੰਮੂ ਕਸ਼ਮੀਰ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ ਸੀ। ਕਸ਼ਮੀਰ, ਜੰਮੂ ਅਤੇ ਲਦਾਖ, ਉਹਨਾਂ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡ ਕੇ ਇਹ ਇੱਕ ਸਿਖਰ ਸੀ ਸੰਵਿਧਾਨਕ ਤੌਰ ਤੇ ਦੇਸ਼ ਨੂੰ ਇਹ ਦੱਸ ਦੇਣ ਦੀ ਵੀ ਇੱਥੇ ਜਮਹੂਰੀਅਤ ਦਾ ਰਾਜ ਨਹੀਂ ਚੱਲ ਸਕਦਾ, ਇਸ ਦੇਸ਼ ਦੇ ਵਿੱਚ ਲੋਕਾਂ ਦਾ ਰਾਜ ਨਹੀਂ ਚੱਲ ਸਕਦਾ, ਇੱਥੇ ਤਾਨਾਸ਼ਾਹੀ ਦੇ ਤੌਰ ਦੇ ਉੱਤੇ ਇਹ ਰਾਜ ਦੀ ਨੀਂਹ ਰੱਖ ਦਿੱਤੀ ਗਈ ਸੀ। ਉਸ ਵਕਤ ਪੰਜਾਬ ਦੇ ਜੁਝਾਰੂ ਲੋਕਾਂ ਨੇ ਇਕੱਠੇ ਹੋ ਕੇ, ਬੁੱਧੀਜੀਵੀਆਂ ਨੇ ਇਕੱਠੇ ਹੋ ਕੇ, ਇਨਸਾਫ ਪਸੰਦ ਲੋਕਾਂ ਨੇ ਇਕੱਠੇ ਹੋ ਕੇ ਜਲੰਧਰ ਦੇ ਵਿੱਚ ਇਹ ਫਾਸ਼ੀ ਹਮਲਿਆਂ ਵਿਰੋਧੀ ਫਰੰਟ ਆ ਜਿਹੜਾ, ਉਹਦੀ ਬੁਨਿਆਦ ਰੱਖੀ। ਔਰ ਇਹ ਫਰੰਟ ਬਣਾਉਣ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਕਨਵੈਨਸ਼ਨਾਂ ਕੀਤੀਆਂ ਗਈਆਂ ਔਰ ਇੱਕ ਬਹੁਤ ਵੱਡੀ ਕਨਵੈਨਸ਼ਨ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਕਰਕੇ ਔਰ ਦੇਸ਼ ਨੂੰ ਇਹ ਸੁਨੇਹਾ ਦਿੱਤਾ ਗਿਆ ਜੇ ਅਸੀਂ ਅਵੇਸਲੇ ਹੋਵਾਂਗੇ, ਜੇ ਅਸੀਂ ਇਸ ਸਮੇਂ ਦੇ ਉੱਤੇ ਇਹ ਸਰਕਾਰ ਦਾ ਵਿਰੋਧ ਨਹੀਂ ਕਰਾਂਗੇ, ਲੋਕਾਂ ਨੂੰ ਸੁਚੇਤ ਚੇਤਨ ਨਹੀਂ ਕਰਾਂਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਆ ਜਿਹੜਾ ਉਹ ਫਾਸ਼ੀਵਾਦੀ ਰੁਝਾਨ ਦਾ ਜਿਹੜਾ ਉਸ ਤਰੀਕੇ ਦੇ ਉੱਤੇ ਕਬਜ਼ਾ ਫਾਸ਼ੀ ਹਾਕਮਾਂ ਵੱਲੋਂ ਕਰ ਲਿਆ ਜਾਏਗਾ। ਔਰ ਇਹ ਫਾਸ਼ੀ ਹਮਲਿਆਂ ਵਿਰੋਧੀ ਫਰੰਟ ਨੇ ਹੀ ਕਿਸਾਨ ਅੰਦੋਲਨ ਨੂੰ ਜਾਗਰਤ ਕੀਤਾ। ਜ਼ਿਆਦਾ ਇਹ ਫਰੰਟ ਜਿਹੜਾ ਫਾਸ਼ੀ ਹਮਲਿਆਂ ਵਿਰੋਧੀ ਫਰੰਟ ਬਣਾਇਆ ਗਿਆ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਦੀ ਸ਼ੁਰੂਆਤ ਹੋਈ ਔਰ ਕਿਸਾਨ ਅੰਦੋਲਨ ਦੀ ਸ਼ੁਰੂਆਤ ਹੋਣ ਤੋਂ ਬਾਅਦ ਸਮੁੱਚੇ ਦੇਸ਼ ਦੇ ਵਿੱਚ ਕਿਸਾਨ ਅਤੇ ਮਜ਼ਦੂਰ ਇਕੱਠੇ ਹੋ ਕੇ ਕੇਂਦਰ ਦੇ ਹਾਕਮਾਂ ਦੇ ਖਿਲਾਫ ਇਕਜੁੱਟ ਹੋ ਕੇ ਔਰ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਤੇ ਸੰਘਰਸ਼ ਨੂੰ ਵਿੱਢਣ ਤੋਂ ਬਾਅਦ ਤੇ ਫਾਸ਼ੀਵਾਦੀ ਤਾਕਤਾਂ ਦੀ ਗੋਡਣੀ ਲਵਾਈ, ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਗਏ ਤੇ ਇਹ ਸੀ ਇਹਨਾਂ ਫਾਸ਼ੀ ਹਮਲਿਆਂ ਵਿਰੋਧੀ ਫਰੰਟ ਦੀ ਬੁਨਿਆਦ। ਤੇ ਅੱਜ ਫੇਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜੋ ਕਤਲੇਆਮ ਫਲਸਤੀਨੀ ਲੋਕਾਂ ਦਾ ਕੀਤਾ ਜਾ ਰਿਹਾ ਔਰ ਜਿਸ ਢੰਗ ਦੇ ਨਾਲ ਪੂੰਜੀਵਾਦੀ ਤਾਕਤਾਂ ਅਗਾਹਾਂ ਵਧੂ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਅੱਜ ਫੇਰ ਫਾਸ਼ੀ ਹਮਲਿਆਂ ਵਿਰੋਧੀ ਫਰੰਟ ਨੇ ਆਪਣੇ ਮੋਢਿਆਂ ਦੇ ਉੱਤੇ ਇਹ ਲੋਕਾਂ ਦਾ ਪਰਚਮ ਲੈ ਕੇ ਇਹਦੇ ਵਿਰੋਧ ਕਰਨ ਦਾ ਜਿਹੜਾ ਪ੍ਰਣ ਕੀਤਾ ਹੈ, ਜਿਹਦੇ ਸਿੱਟੇ ਵਜੋਂ ਅੱਜ ਆਪਾਂ ਕੱਲ੍ਹ ਜਲੰਧਰ ਦੇ ਵਿੱਚ ਤੇ ਅੱਜ ਬਰਨਾਲੇ ਦੀ ਧਰਤੀ ਦੇ ਉੱਤੇ ਇਹ ਅੱਜ ਦੀ ਕਨਵੈਨਸ਼ਨ ਆਯੋਜਿਤ ਕਰ ਰਹੇ ਹਾਂ। ਸਾਥੀਓ, ਇਜ਼ਰਾਈਲ 1948 ਤੋਂ ਪਹਿਲਾਂ ਕੋਈ ਇਸ ਤਰ੍ਹਾਂ ਦਾ ਦੇਸ਼ ਆ ਜਿਹੜਾ ਉਹ ਹੋਂਦ ਦੇ ਵਿੱਚ ਨਹੀਂ ਸੀ। ਮੇਰੇ ਤੋਂ ਪਹਿਲਾਂ ਸਾਥੀ ਨੱਥ ਹੋਰਾਂ ਨੇ ਬੜੀ ਡਿਟੇਲ ਦੇ ਵਿੱਚ ਇਹ ਕਨਫਲਿਕਟ ਕਿੱਥੋਂ ਸ਼ੁਰੂ ਹੋਈ ਆ, ਇਹ ਦੌਰ ਕਿੱਥੋਂ ਸ਼ੁਰੂ ਹੋਇਆ, ਉਹਦੀ ਵਿਆਖਿਆ ਕੀਤੀ ਆ। ਕਿਉਂਕਿ ਯਹੂਦੀ ਲੋਕ ਆ ਜਿਹੜੇ, ਉਹ ਵਪਾਰ ਕਰਦੇ ਕਰਦੇ ਆਪਣੀ ਧਰਤੀ ਨੂੰ ਛੱਡ ਕੇ ਕੁੱਲ ਦੁਨੀਆ ਦੇ ਵਿੱਚ ਪਸਰ ਗਏ ਸੀਗੇ ਔਰ ਉਹਨਾਂ ਨੇ ਉਹ ਧਰਤੀ ਛੱਡ ਕੇ ਔਰ ਵਪਾਰ ਕਰਦੇ ਕਰਦੇ ਦੂਸਰੇ ਮੁਲਕਾਂ ਦੇ ਵਿੱਚ ਜਾ ਕੇ ਆਪਣਾ ਤਾਲਮੇਲ ਵਧਾ ਲਿਆ ਸੀਗਾ। ਔਰ 1923 ਤੋਂ ਲੈ ਕੇ 1948 ਤੱਕ ਦੇ ਸਮੇਂ ਦੇ ਵਿੱਚ ਜੈਰੂਸਲਮ ਆ ਜਿਹੜਾ, ਉਹ ਫਲਸਤੀਨ ਦੀ ਐਡਮਿਨਿਸਟ੍ਰੇਟਿਵ ਰਾਜਧਾਨੀ ਰਿਹਾ ਔਰ ਉਹ ਫਲਸਤੀਨੀ ਲੋਕਾਂ ਦਾ ਕੇਂਦਰ ਰਿਹਾ। ਔਰ 1948 ਤੋਂ ਲੈ ਕੇ 1964 ਦੇ ਸਮੇਂ ਦੇ ਵਿੱਚ ਜੈਰੂਸਲਮ ਆ ਜਿਹੜਾ, ਉਹਦੇ ਉੱਤੇ ਆ ਕੇ ਉਹਨਾਂ ਯਹੂਦੀਆਂ ਨੇ ਕਬਜ਼ਾ ਕਰਨਾ ਸ਼ੁਰੂ ਕੀਤਾ। ਔਰ ਉਸ ਵਕਤ ਉੱਥੋਂ ਦੇ ਲੋਕ, ਉੱਥੋਂ ਦੀਆਂ ਨਸਲਾਂ ਤੇ ਉੱਥੋਂ ਦੇ ਜਿਹੜੇ ਅਗਾਂਹ ਵਧੂ ਤਾਕਤਾਂ ਸੀਗੀਆਂ, ਉਹ ਕਹਿੰਦੇ ਸੀਗੇ ਵੀ ਤੁਸੀਂ ਇਹ ਧਰਤੀ ਨੂੰ ਛੱਡ ਕੇ ਚਲੇ ਗਏ ਹੋ, ਇਹ ਧਰਤੀ ਨੂੰ ਛੱਡ ਕੇ ਫਲਸਤੀਨ ਦੇ ਲੋਕਾਂ ਨੇ ਆਬਾਦ ਕੀਤਾ, ਇਹ ਫਲਸਤੀਨ ਦੇ ਲੋਕ ਇੱਥੇ ਰਹਿੰਦੇ ਆ ਤੇ ਤੁਸੀਂ ਮੁੜ ਕੇ ਇਸ ਧਰਤੀ ਦੇ ਉੱਤੇ ਕਬਜ਼ਾ ਵਪਾਰੀ ਲੋਕ ਨਹੀਂ ਕਰ ਸਕਦੇ। ਤੇ ਇਹੀ ਕਾਰਨ ਸੀਗਾ ਵੀ ਜਿਹੜਾ ਵੈਸਟ ਬੈਂਕ ਹੈਗਾ, ਇਹ ਜਿਹੜਾ ਪੱਛਮੀ ਕਿਨਾਰਾ ਹੈਗਾ ਔਰ ਜੋ ਗਾਜ਼ਾ ਪੱਟੀ ਆ, ਇਹ ਇੱਕ ਬੜਾ ਵਿਕਸਿਤ ਤੇ ਉੱਥੋਂ ਦੀ ਪੈਦਾਵਾਰ ਕਰਨ ਵਾਲਾ ਇੱਕ ਅਜਿਹਾ ਇਲਾਕਾ, ਜਿਸ ਇਲਾਕੇ ਦੇ ਉੱਤੇ ਆ ਕੇ ਯਹੂਦੀਆਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਔਰ ਉੱਥੋਂ ਦੇ ਲੋਕਾਂ ਨੇ ਇਹਦਾ ਵਿਰੋਧ ਕੀਤਾ ਵੀ ਹੁਣ ਤੁਸੀਂ ਇੱਥੇ ਆ ਕੇ ਇਸ ਵੈਸਟ ਬੈਂਕ ਦੇ ਉੱਤੇ, ਇਸ ਗਾਜ਼ਾ ਪੱਟੀ ਦੇ ਉੱਤੇ ਕਬਜ਼ਾ ਨਹੀਂ ਕਰ ਸਕਦੇ। ਤੇ ਤੁਹਾਨੂੰ ਯਾਦ ਹੋਏਗਾ ਯਾਸਰ ਅਰਾਫਾਤ, ਜਿਹੜਾ ਫਲਸਤੀਨੀਆਂ ਦਾ ਇੱਕ ਅਜਿਹਾ ਆਗੂ ਸੀਗਾ, ਜਿਹਨੇ ਲਗਾਤਾਰ ਫਲਸਤੀਨ ਦੇ ਲੋਕਾਂ ਨੂੰ ਇਕਮੁੱਠ ਕੀਤਾ ਤੇ ਪੂਰੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜੀ ਇੱਕ ਅਜਿਹੀ ਮੁਹਿੰਮ ਸੀ ਉਹ ਚਲਾਈ ਕਿ ਇਹ ਇਜ਼ਰਾਈਲ ਜਿਹੜਾ ਦੇਸ਼ ਆ, ਔਰ ਜਿਹੜੇ ਕਹਿੰਦੇ ਸੀ ਸਾਡੇ ਇਜ਼ਰਾਈਲ ਦੇ ਦੇਸ਼ ਨੂੰ ਮਾਨਤਾ ਦਿੱਤੀ ਜਾਵੇ, ਤੇ ਪੂਰੇ UNO ਦੇ ਵਿੱਚ ਇਹ ਮੰਗ ਰੱਖਦੇ ਸੀਗੇ ਵੀ ਇਜ਼ਰਾਈਲ ਆ ਜਿਹੜਾ, ਉਹਨੂੰ ਇੱਕ ਮਾਨਤਾ ਦੇ ਰੂਪ ਦੇ ਵਿੱਚ, ਪਰ UNO ਨੇ ਔਰ ਦੁਨੀਆ ਦੇ ਲੋਕਾਂ ਨੇ ਔਰ ਦੁਨੀਆ ਦੇ ਦੇਸ਼ਾਂ ਨੇ ਇਜ਼ਰਾਈਲ ਨੂੰ ਕਾਫੀ ਸਮੇਂ ਤੱਕ ਇਹਨੂੰ ਮਾਨਤਾ ਨਹੀਂ ਦਿੱਤੀ ਸੀ ਔਰ ਫਲਸਤੀਨ ਦੇ ਲੋਕ ਤੇ ਫਲਸਤੀਨ ਦਾ ਇਲਾਕਾ ਜਿਹੜਾ ਉਹੀ ਮਾਨਤਾ ਰੱਖਦਾ ਸੀਗਾ। ਅੱਜ ਵੀ UNO ਦੇ ਵਿੱਚ ਜੋ ਹੋਇਆ ਔਰ ਜਿਸ ਤਰ੍ਹਾਂ ਉੱਥੋਂ ਦਾ ਪ੍ਰਧਾਨ ਮੰਤਰੀ, ਇਜ਼ਰਾਈਲ ਦਾ ਪ੍ਰਧਾਨ ਮੰਤਰੀ ਉੱਠ ਕੇ ਭਾਸ਼ਣ ਦੇਣ ਲੱਗਿਆ ਔਰ ਪੂਰੇ ਦੇ ਪੂਰੇ ਜਿਹੜੇ ਮਤਲਬ ਬਾਕੀ ਮੁਲਕਾਂ ਦੇ ਡੈਲੀਗੇਟ ਸੀਗੇ, ਉਹ ਵਾਕ ਆਊਟ ਕਰ ਗਏ ਤੇ ਤਕਰੀਬਨ 10-15 ਡੈਲੀਗੇਟਾਂ ਦੇ ਸਾਹਮਣੇ ਉਹਨੂੰ ਆਪਣਾ ਭਾਸ਼ਣ ਆ ਜਿਹੜਾ ਬਿਲਕੁਲ ਖਾਲੀ ਹਾਲ ਦੇ ਵਿੱਚ UNO ਦੇ ਵਿੱਚ ਦੇਣਾ ਪਿਆ। ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ। ਔਰ ਹੁਣੀ ਥੋੜ੍ਹਾ ਸਮਾਂ ਪਹਿਲਾਂ ਬ੍ਰਿਟੇਨ, ਫਰਾਂਸ ਅਤੇ ਹੋਰ ਜਿਹੜੀਆਂ ਮਤਲਬ ਦੇਸ਼ ਨੇ, ਉਹਨਾਂ ਨੇ ਫਲਸਤੀਨ ਦੇ ਲੋਕਾਂ ਨੂੰ ਆ ਜਿਹੜੀ ਮਾਨਤਾ ਦੇ ਦਿੱਤੀ ਆ। ਅੱਜ ਵੀ ਉਹ ਮੁੱਦਾ ਭਖਦੇ ਮੁੱਦੇ ਦੇ ਤੌਰ ਦੇ ਉੱਤੇ ਉੱਭਰਿਆ ਹੋਇਆ ਮੁੱਦਾ, ਪਰ ਪਿਛਲੇ ਸਮੇਂ ਦੇ ਵਿੱਚ ਜੋ ਇਜ਼ਰਾਈਲ ਦੀਆਂ ਉਹਨਾਂ ਤਾਕਤਾਂ ਨੇ ਫਲਸਤੀਨ ਦੇ ਲੋਕਾਂ ਦੇ ਉੱਤੇ ਨਰਸੰਹਾਰ ਕੀਤਾ, ਉੱਥੋਂ ਦੇ ਛੋਟੇ-ਛੋਟੇ ਬੱਚਿਆਂ ਨੂੰ ਮਾਰਿਆ, ਉੱਥੋਂ ਦੀਆਂ ਔਰਤਾਂ ਨੂੰ ਮਾਰਿਆ, ਉੱਥੋਂ ਦੇ ਲੋਕਾਂ ਨੂੰ ਮਾਰਿਆ ਔਰ ਉਸ ਦੇਸ਼ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ। ਪੂਰੇ ਅੰਤਰਰਾਸ਼ਟਰੀ ਪੱਧਰ ਦੇ ਲੋਕ, ਅਗਾਂਹਵਧੂ ਲੋਕ ਤੇ ਉਹ ਤਾਕਤਾਂ ਅੱਜ ਫਲਸਤੀਨ ਦੇ ਹੱਕ ਦੇ ਵਿੱਚ ਉੱਭਰ ਰਹੀਆਂ ਨੇ। ਇਸ ਕਰਕੇ ਸਾਥੀਓ, ਅੱਜ ਜੋ ਦੌਰ ਸਾਡੇ ਦੇਸ਼ ਦੇ ਵਿੱਚ ਚੱਲ ਰਿਹਾ, ਇਸ ਦੌਰ ਦੇ ਵਿੱਚ ਜੋ ਇੱਥੋਂ ਦੀਆਂ ਤਾਕਤਾਂ ਇੱਥੋਂ ਦੀਆਂ ਜਮਹੂਰੀ ਕਦਰਾਂ ਕੀਮਤਾਂ ਨੂੰ ਖਤਮ ਕਰਨ ਵੱਲ ਜਾ ਰਹੀਆਂ ਨੇ, ਇੱਥੋਂ ਦੇ ਸੰਵਿਧਾਨ ਨੂੰ ਖਤਮ ਕਰਨ ਵੱਲ ਜਾ ਰਹੀਆਂ ਨੇ, ਇੱਥੋਂ ਦੀ ਜਮਹੂਰੀਅਤ ਨੂੰ ਖਤਮ ਕਰਨ ਵੱਲ ਜਾ ਰਹੀਆਂ ਨੇ, ਇੱਥੋਂ ਦੇ ਹਰ ਇੱਕ ਸੰਵਿਧਾਨਕ ਸੰਸਥਾ ਦੇ ਉੱਤੇ ਲਗਾਤਾਰ ਤਾਨਾਸ਼ਾਹੀ ਤਰੀਕੇ ਨਾਲ ਕਬਜ਼ਾ ਕੀਤਾ ਜਾ ਰਿਹਾ, ਭਾਵੇਂ ਉਹ ਇਲੈਕਸ਼ਨ ਕਮਿਸ਼ਨ ਹੋਵੇ, ਭਾਵੇਂ ਉਹ ਰਿਜ਼ਰਵ ਬੈਂਕ ਹੋਵੇ, ਭਾਵੇਂ ਸਾਡੇ ਦੇਸ਼ ਦਾ ਜੁਡੀਸ਼ੀਅਲ ਸਿਸਟਮ ਹੋਵੇ, ਇੱਥੋਂ ਦੀ ਸੁਪਰੀਮ ਕੋਰਟ ਹੋਵੇ, ਇੱਥੋਂ ਦੀ ਜੁਡੀਸ਼ਰੀ ਹੋਵੇ, ਇੱਥੋਂ ਦਾ ਰਾਸ਼ਟਰਪਤੀ ਭਵਨ ਹੋਵੇ, ਇੱਥੋਂ ਦੇ ਗਵਰਨਰ ਹਾਊਸ ਹੋਣ, ਇੱਥੋਂ ਦੀ ਕੋਈ ਵੀ ਸੰਵਿਧਾਨਕ ਸੰਸਥਾ ਅੱਜ ਫਿਰਕਾ ਪ੍ਰਸਤ ਤਾਕਤਾਂ ਦੇ ਕਬਜ਼ੇ ਤੋਂ ਕਿਤੇ ਵੀ ਦੂਰ ਨਹੀਂ ਹੈ। ਔਰ ਕੱਲ੍ਹ ਦੀਆਂ ਘਟਨਾਵਾਂ ਜੋ ਸੁਪਰੀਮ ਕੋਰਟ ਦੇ ਵਿੱਚ ਵਾਪਰੀਆਂ ਨੇ ਔਰ ਆਪਾਂ ਨੇ ਦੇਖੀਆਂ ਨੇ ਵੀ ਉੱਥੋਂ ਦਾ ਚੀਫ ਜਸਟਿਸ ਜਿਹੜਾ ਆਪਣੇ ਕੇਸ ਦੀ ਸੁਣਵਾਈ ਕਰ ਰਿਹਾ ਸੀਗਾ ਔਰ ਉੱਥੇ ਇੱਕ ਇਹਨਾਂ ਤਾਕਤਾਂ ਦਾ ਪ੍ਰਤੀਕ ਵਕੀਲ, ਜਿਹਨੇ ਚੀਫ ਜਸਟਿਸ ਵੱਲ ਆਪਣੀ ਜੁੱਤੀ ਸੁੱਟ ਕੇ ਇਹ ਕਿਹਾ ਵੀ ਸਨਾਤਨ ਧਰਮ ਦੇ ਖਿਲਾਫ ਇਹ ਚੀਫ ਜਸਟਿਸ ਨੇ ਜੋ ਫੈਸਲੇ ਕੀਤੇ ਆ, ਉਸ ਦੇ ਵਿਰੋਧ ਦੇ ਵਿੱਚ ਮੈਂ ਇਹ ਜੁੱਤੀ ਆ ਇਹਦੇ ਵੱਲ ਸੁੱਟ ਰਿਹਾ। ਤੇ ਸਾਡੇ ਦੇਸ਼ ਦੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਵੱਲ ਜੁੱਤੀ ਸੁੱਟਣਾ, ਇੱਥੋਂ ਦੇ ਇਲੈਕਸ਼ਨ ਕਮਿਸ਼ਨ ਦਾ ਬਿਹਾਰ ਦੇ ਵਿੱਚ ਗੈਰ ਵਿਧਾਨਕ ਢੰਗ ਨਾਲ SIR ਕਰਨਾ, ਉੱਥੋਂ ਦੇ ਲੋਕਾਂ ਦੀਆਂ ਵੋਟਾਂ ਕੱਟਣਾ ਔਰ ਇਸ ਦੇ ਨਾਲ ਦੀ ਨਾਲ ਜੋ ਲਦਾਖ ਦੇ ਵਿੱਚ ਵਾਪਰਿਆ ਸੋਨਮ ਵਾਂਗਚੁਕ ਦੇ ਨਾਲ, ਉਹ ਵਾਤਾਵਰਨ ਪ੍ਰੇਮੀ ਨੂੰ ਕਿਵੇਂ ਚੁੱਕ ਕੇ ਜੋਧਪੁਰ ਦੀ ਸੈਂਟਰਲ ਜੇਲ੍ਹ ਦੇ ਵਿੱਚ ਜਾ ਕੇ ਬੰਦ ਕਰ ਦਿੱਤਾ ਗਿਆ ਤੇ ਉਹਦੀ ਘਰਵਾਲੀ ਆ ਕੇ ਸੁਪਰੀਮ ਕੋਰਟ ਦੇ ਵਿੱਚ ਹੈਬੀਅਸ ਕਾਰਪਸ ਪਟੀਸ਼ਨ ਪਾਉਂਦੀ ਆ ਕਿ ਇਸ ਨੂੰ ਇੱਕ ਹਫ਼ਤਾ ਹੋ ਗਿਆ NSA ਦੇ ਤਹਿਤ ਬੰਦ ਕੀਤੇ ਨੂੰ। NSA ਕਹਿੰਦਾ ਇਹ ਐਕਟ ਕਹਿੰਦਾ ਉਹਨੂੰ ਉਸ ਦੀ ਅਰੈਸਟ ਦੇ, ਉਹਦੀ ਗ੍ਰਿਫਤਾਰੀ ਦੇ ਕਾਰਨ, ਉਹ ਕਿਉਂ ਗ੍ਰਿਫਤਾਰ ਕੀਤਾ ਗਿਆ, ਉਹ 4 ਦਿਨਾਂ ਦੇ ਵਿੱਚ ਦੇਣੇ ਹੁੰਦੇ ਆ, ਪਰ ਇੱਕ ਹਫ਼ਤੇ ਤੱਕ ਸੋਨਮ ਵਾਂਗਚੁਕ ਦੀ ਗ੍ਰਿਫਤਾਰੀ ਕਿਉਂ ਹੋਈ ਆ, ਇਹ ਕਾਰਨ ਨਹੀਂ ਦਿੱਤੇ ਗਏ। ਔਰ ਸੁਪਰੀਮ ਕੋਰਟ ਦੇ ਵਿੱਚ ਉਹ 14 ਤਰੀਕ ਤੇ ਫਿਕਸ ਕਰ ਦਿੱਤੀ ਗਈ ਆ। ਜੇ ਕਿਤੇ ਅਡਾਨੀ ਦਾ ਮਸਲਾ ਹੋਵੇ, ਜੇ ਕਿਤੇ ਅੰਬਾਨੀ ਦਾ ਮਸਲਾ ਹੋਵੇ, ਜੇ ਕਿਤੇ RSS ਦੇ ਤੇ BJP ਦੇ ਲੀਡਰਾਂ ਦਾ ਮਸਲਾ ਹੋਵੇ, ਤਾਂ ਸੁਪਰੀਮ ਕੋਰਟ ਰਾਤ ਨੂੰ ਵੀ ਬੈਠਦੀ ਆ, ਰਾਤ ਨੂੰ ਵੀ ਫੈਸਲੇ ਕਰਦੀ ਆ ਔਰ ਰਾਤ ਨੂੰ ਵੀ ਅਨਾਉਂਸਮੈਂਟਾਂ ਕਰਦੀ ਆ। ਪਰ ਪੂਰੀ ਦੁਨੀਆ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇਹ ਲੋਕਾਂ ਨੂੰ ਪਤਾ ਲੱਗ ਚੁੱਕਿਆ ਵੀ ਇਹ ਫਾਸ਼ੀਵਾਦੀ ਤਾਕਤਾਂ, ਇਹ ਤਾਨਾਸ਼ਾਹੀ ਵਾਲੀਆਂ ਤਾਕਤਾਂ ਕਿਵੇਂ ਲਦਾਖ ਦੇ ਬੋਧੀਆਂ ਦੇ ਉੱਤੇ ਜ਼ਬਰ ਕਰ ਰਹੀਆਂ ਨੇ। ਔਰ ਇਹ ਸੁਪਰੀਮ ਕੋਰਟ ਆ ਜਿਹੜੀ, ਉਹਦੇ ਲਈ 14 ਤਰੀਕ ਲਾਉਂਦੀ ਆ, ਇਹ ਵੀ ਉਹਨਾਂ ਪ੍ਰੈਸ਼ਰ ਦੇ ਥੱਲੇ ਲਾਉਂਦੀ ਆ, ਕਿਉਂਕਿ ਅੱਜ ਅਦਾਲਤੀ ਕਾਰੋਬਾਰ ਆ ਜਿਹੜਾ, ਅਦਾਲਤੀ ਸਿਸਟਮ ਆ ਜਿਹੜਾ, ਇੱਥੋਂ ਦੇ ਜੱਜਾਂ ਦੇ ਉੱਤੇ ਪ੍ਰਭਾਵ ਪਾ ਕੇ ਉਹਨਾਂ ਨੂੰ ਆਪਣੇ ਹੱਕ ਦੇ ਵਿੱਚ ਵਰਤਣ ਦੇ ਲਈ ਇੱਥੋਂ ਦੀਆਂ ਤਾਨਾਸ਼ਾਹ ਤਾਕਤਾਂ ਖੁੱਲ੍ਹੇਆਮ ਲਗਾਤਾਰ ਇਹ ਪ੍ਰਤੀਕ ਦੇ ਵਜੋਂ ਹੋ ਰਹੀਆਂ ਨੇ। ਪਿਛਲੇ ਸਮੇਂ ਦੇ ਵਿੱਚ ਸੁਪਰੀਮ ਕੋਰਟ ਦਾ ਇੱਕ ਜੱਜ ਜਿਹੜਾ ਗੁਜਰਾਤ ਦੇ ਵਿੱਚ ਜਦੋਂ ਮੋਦੀ ਮੁੱਖ ਮੰਤਰੀ ਸੀਗਾ, ਉਹਦਾ ਪਰਸਨਲ ਲੀਗਲ ਐਡਵਾਈਜ਼ਰ ਸੀਗਾ ਤੇ ਅੱਜ ਕੱਲ੍ਹ ਪਟਨਾ ਹਾਈ ਕੋਰਟ ਦਾ ਚੀਫ ਜਸਟਿਸ ਸੀਗਾ, ਤੇ ਉਹ RSS ਦੇ ਜੱਜ ਨੂੰ ਸੁਪਰੀਮ ਕੋਰਟ ਦੀ ਨਾਗੇਸ਼ਵਰ ਜੱਜ ਵੱਲੋਂ ਇਤਰਾਜ਼ ਲਾਉਣ ਦੇ ਬਾਵਜੂਦ ਵੀ ਇਹ ਜੱਜ ਜੋ ਪਟਨਾ ਹਾਈ ਕੋਰਟ ਦਾ ਚੀਫ ਜਸਟਿਸ ਆ, ਇਹਦਾ ਪਿਛੋਕੜ ਦੇਖ ਲੈਣਾ ਚਾਹੀਦਾ, ਇਹਦੇ ਸਮੇਂ ਦੇ ਵਿੱਚ ਕੀਤੇ ਹੋਏ ਫੈਸਲੇ ਦੇਖ ਲੈਣੇ ਚਾਹੀਦੇ ਨੇ, ਇਹਨੇ ਜੋ ਕੰਮ ਮੋਦੀ ਦੇ ਹੁੰਦੇ ਗੁਜਰਾਤ 'ਚ ਕੀਤੇ ਨੇ, ਇਹਨਾਂ ਨੂੰ ਨੋਟ ਕਰ ਲੈਣਾ ਚਾਹੀਦਾ। ਇਹ ਸੁਪਰੀਮ ਕੋਰਟ ਦਾ ਜੱਜ ਲੱਗਣ ਦੇ ਯੋਗ ਨਹੀਂ ਹੈ। ਇਹਦੇ ਬਾਵਜੂਦ ਸੁਪਰੀਮ ਕੋਰਟ ਦਾ ਕਾਲਜੀਅਮ ਰਾਤੋਂ ਰਾਤ ਪਟਨਾ ਹਾਈ ਕੋਰਟ ਦੇ ਚੀਫ ਜਸਟਿਸ ਦੇ ਨਾਂ ਦੀ ਰਿਕਮੈਂਡੇਸ਼ਨ ਕਰਦਾ। ਰਾਤੋਂ ਰਾਤ ਮੋਦੀ ਸਰਕਾਰ, ਇੱਥੋਂ ਦੀ ਹੋਮ ਮਿਨਿਸਟਰੀ ਆ ਜਿਹੜੀ, ਉਹਦੇ ਨਾਂ ਨੂੰ ਕਲੀਅਰ ਕਰਦੀ ਆ ਔਰ ਇਸ ਤਰ੍ਹਾਂ ਦਾ ਦਬਾਅ ਪਾ ਕੇ ਜੁਡੀਸ਼ਰੀ ਦੇ ਉੱਤੋਂ ਫੈਸਲੇ ਕਰਵਾਏ ਜਾ ਰਹੇ ਆ। ਗੱਲਾਂ ਬਹੁਤ ਨੇ ਸਾਥੀਓ, ਔਰ ਜਿਹੜੀਆਂ ਕਿਉਂਕਿ ਜਾ ਕੇ ਤੁਸੀਂ ਲੋਕਾਂ ਦੇ ਵਿੱਚ ਰੱਖਣੀਆਂ ਨੇ। ਗੱਲਾਂ ਬਹੁਤ ਨੇ ਜੋ ਇਸ ਸਮੇਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ, ਲੋਕਾਂ ਨੂੰ ਚੇਤਨ ਕਰਨ ਦੇ ਲਈ, ਇਸ ਮੁਹਿੰਮ ਨੂੰ ਅੱਗੇ ਵੱਲ ਵਧਾਉਣ ਦੇ ਲਈ ਜ਼ਰੂਰੀ ਆ। ਪਰ ਸਮੇਂ ਦੀ ਨਜ਼ਾਕਤ ਨੂੰ ਪਛਾਣਦਾ ਹੋਇਆ ਮੈਂ ਆਪਣੀ ਗੱਲ ਨੂੰ ਇੱਥੇ ਵਿਰਾਮ ਦਿੰਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।